ਸਮੇਂ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਫਿਰੋਜ਼ਪੁਰ ਫਾਜਿਲਕਾ ਰੋਡ ਤੇ ਪ੍ਰਗਟ ਸਾਹਿਬ ਤੋਂ ਪਹਿਲੇ ਅ, ਲਾਲਚੀਆਂ ਦੇ ਨੇੜੇ ਇੱਕ ਐਕਸੀਡੈਂਟ ਜਿਹੜਾ ਹੈ ਉਹ ਹੋ ਚੁੱਕਿਆ ਤੇ ਇਸ ਐਕਸੀਡੈਂਟ ਦੇ ਵਿੱਚ ਦੋ ਜਣਿਆਂ ਦੀ ਅ, ਮੌਤ ਹੋ ਜਾਣ ਦਾ ਸਮਾਚਾਰ ਜਿਹੜਾ ਉਹ ਮਿਲ ਰਿਹਾ ਹੈਗਾ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਦਿੰਦੇ ਹੈਗੇ ਆ। ਇੱਕ ਭਿਆਨਕ ਜਿਹੜਾ ਹੈ ਐਕਸੀਡੈਂਟ ਹੋਇਆ।
ਇਧਰੋਂ ਟਰਾਲੀ ਖੜੀ ਸੀ, ਉਹਦੀ ਹੱਬ ਟੁੱਟ ਗਈ ਟਰਾਲੀ ਦੀ ਇੱਕਦਮ ਤੇ ਇਧਰੋਂ ਇਹ ਮਾਂ ਪੁੱਤ ਜਾਣ ਡਏ ਸੀ ਕਾਰਡ ਲੈ ਕੇ, ਇਹਨਾਂ ਦੇ ਮੁੰਡੇ ਦਾ ਵਿਆਹ ਹੈ ਤੇ ਕਾਰਡ ਲੈ ਕੇ ਜਾਣ ਡਏ ਸੀ, ਅਚਾਨਕ ਵਿੱਚ ਵੱਜ ਗਏ ਤੇ ਜਿੰਦੀ ਵਜ੍ਹਾ ਕਰਕੇ ਡੈਥ ਹੋ ਗਈ।
ਜੀ।
ਡੈਥ ਹੋਣ ਦਾ ਕਾਰਨ ਇਹ ਹੈ ਵੀ ਮੁੰਡਾ ਰੀਲਾਂ ਵੇਖਦਾ ਜਾਂਦਾ ਸੀ ਮੋਟਰਸਾਈਕਲ
ਮੋਬਾਈਲ
ਇੰਸਟਾਗ੍ਰਾਮ, ਹਾਂ, ਮੋਟਰਸਾਈਕਲ ਤੇ ਜਾਂਦਾ ਪਿਆ ਸੀ, ਇੰਸਟਾਗ੍ਰਾਮ ਚਲਾਉਂਦਾ ਜਾਂਦਾ ਸੀ, ਏਅਰਪੋਰਟ ਲੱਗੇ ਹੋਏ ਨੇ ਉਹਦੇ ਕੰਨਾਂ ਦੇ।
ਤੇ। ਹਾਂ, ਇਹ ਇੰਸਟਾਗ੍ਰਾਮ ਤੇ ਰੀਲਾਂ ਵੇਖਦਾ ਜਾਂਦਾ ਸੀ, ਹੈੱਡਫੋਨ ਲੱਗੇ ਸੀ ਤੇ ਥੱਲੇ ਕਿਤੇ ਧਿਆਨ ਪਿਆ, ਮੋਟਰਸਾਈਕਲ ਦੀ ਸਪੀਡ ਜ਼ਿਆਦਾ ਸੀ, ਅੱਗੋਂ ਟਰਾਲੀ ਦੀ ਇੱਕਦਮ ਹੱਬ ਟੁੱਟ ਗਈ, ਖੜ ਗਏ, ਜਿੰਦੀ ਵਜ੍ਹਾ ਕਰਕੇ ਏਡਾ ਵੱਡਾ ਨੁਕਸਾਨ ਹੋ ਗਿਆ, ਦੋਵੇਂ ਮਾਂ ਪੁੱਤ ਹੀ ਪੂਰੇ ਹੋ ਗਏ।
ਹੂੰ ਇਹ ਟਰਾਲੀ ਦੀ ਪਹਿਲਾਂ ਹੱਬ ਟੁੱਟੀ ਖੜੀ ਸੀ ਜਾਂ ਮੌਕੇ ਤੇ ਟੁੱਟੀ ਹੈ ਜੀ?
ਅਸੀਂ ਜਦੋਂ ਅਸੀਂ ਜਦੋਂ ਆਏ ਆ, ਸਾਨੂੰ ਆਉਂਦਿਆਂ ਤਾਂ ਇਹ ਮਤਲਬ ਡੈਥ ਹੋਏ ਮਿਲੇ ਨੇ, ਪਰ ਕਹਿੰਦੇ ਨੇ ਵੀ ਹੱਬ ਪਹਿਲਾਂ ਟੁੱਟੀ ਏ ਤੇ
ਨਹੀਂ, ਪਹਿਲਾਂ
ਹੂੰ
ਬਾਅਦ 'ਚ ਵੱਜੇ ਨੇ।
ਸਰ, ਦੋ ਡੈਥ ਹੋਈਆਂ ਨੇ। ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀਗਾ ਜੀ?
ਮੋਟਰ ਮੋਟਰਸਾਈਕਲ ਫਿਰੋਜ਼ਪੁਰ ਵੱਲੋਂ, ਹਾਂਜੀ,
ਦੋਨੋਂ ਮਾਂ ਪੁੱਤਾਂ ਦੀ ਡੈਥ। ਹਾਂ
ਫਿਰੋਜ਼ਪੁਰੋਂ ਆ ਰਿਹਾ ਸੀਗਾ, ਇਹ ਪਿੱਛੋਂ ਵੱਜੇ ਨੇ ਜੀ।
ਫਿਰੋਜ਼ਪੁਰ ਵੱਲੋਂ, ਹਾਂ, ਪਿੱਛੋਂ ਵੱਜੇ ਨੇ। ਜਿਹੜੀ ਹੱਬ ਪਹਿਲਾਂ ਟੁੱਟੀ ਹੋਈ ਸੀ, ਉਹ ਮਕੈਨਿਕ ਲੈਣ ਗਿਆ ਹੋਇਆ ਸੀ।
ਹੂੰ
ਹਾਂਜੀ, ਟਰਾਲੀ ਖੜੀ ਹੋਈ ਸੀਗੀ।
ਉਹ ਮਕੈਨਿਕ ਲੈਣ ਗਿਆ ਸੀ। ਹਾਂ, ਟਰਾਲੀ ਪਹਿਲਾਂ ਰੁਕੀ ਹੋਈ ਸੀ, ਟਰਾਲੀ ਰੁਕੀ ਹੋਈ ਸੀ, ਉਹਦੇ ਵਿੱਚ ਕੀ ਮੁੰਡਾ ਮੋਬਾਈਲ ਚਲਾ ਰਿਹਾ ਸੀ, ਜਿੰਦੇ ਏਅਰਪੋਰਟ ਲੱਗੇ ਹੋਏ ਸੀ।
ਹਾਂ ਹੂੰ ਹਾਂ ਬਿਲ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਉਹ ਦਿਖਾ ਦਿੰਦੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋ ਅ, ਜਣਿਆਂ ਦੀ ਮੌਤ ਹੋ ਗਈ ਹੈ, ਦੋਨੋਂ ਮਾਂ ਪੁੱਤ ਦੀ ਮੌਤ ਹੋਈ ਹੈ। ਹੋਇਆ ਕੀ ਹੈ, ਵਿਆਹ ਦੇ ਕਾਰਡ ਵੰਡਣ ਦੇ ਲਈ, ਪਰਿਵਾਰਕ ਵਿਆਹ ਦੇ ਕਾਰਡ ਵੰਡਣ ਦੇ ਲਈ ਜਾ ਰਹੇ ਸੀ, ਫਿਰੋਜ਼ਪੁਰ ਵਾਲੇ ਪਾਸਿਓਂ ਸਾਈਡ ਤੋਂ ਆ ਰਹੇ ਸੀ, ਪਰ ਦੂਸਰੇ ਪਾਸੇ ਇੱਥੇ ਹੀ ਟਰਾਲੀ ਜਿਹੜੀ ਹੈ ਉਹਦੀ ਹੁੱਕ ਟੁੱਟੀ ਹੋਈ ਟਰਾਲੀ ਖੜੀ ਸੀ, ਖੜੀ ਟਰਾਲੀ ਦੇ ਵਿੱਚ ਅ, ਮੋਟਰਸਾਈਕਲ ਵੱਜ ਜਾਂਦਾ ਹੈਗਾ। ਐਸਐਸਐਫ ਦੀ ਟੀਮ ਵੀ ਇੱਥੇ ਪਹੁੰਚ ਜਾਂਦੀ ਹੈ ਮੌਕੇ ਦੇ ਉੱਪਰ। ਅ, ਗੱਲਬਾਤ ਕਰ ਲੈਂਦੇ ਹਾਂ। ਮੈਮ, ਕਿਵੇਂ ਹੋਈ ਆ ਸਾਰੀ ਘਟਨਾ, ਕਦੋਂ ਪਹੁੰਚੇ ਤੁਸੀਂ?
ਅ, ਸਰ, ਸਾਨੂੰ ਫੋਨ ਕਰਿਆ ਸੀ ਲੋਕਲ ਇੱਥੇ ਲੋਕਾਂ ਨੇ ਕਿ ਇੱਥੇ ਐਕਸੀਡੈਂਟ ਹੋਇਆ ਹੈ।
ਜੀ।
ਅਸੀਂ ਪਹੁੰਚ ਕੇ ਦੇਖਿਆ ਕਿ ਉਹ ਲੋਕ, ਉਹਨਾਂ ਦੇ ਕਹਿਣ ਦੇ ਮੁਤਾਬਿਕ ਟਰਾਲੀ ਖੜੀ ਹੋਈ ਸੀ, ਜੋ ਮੁੰਡਾ ਸੀ ਉਹ ਫੋਨ ਚਲਾ ਰਿਹਾ ਸੀ। ਜਦੋਂ ਐਕਸੀਡੈਂਟ ਹੋ ਕੇ ਉਹ ਡਿੱਗ ਗਿਆ ਨੀਚੇ। ਜਦੋਂ ਅਸੀਂ ਫੋਨ ਚੱਕਿਆ ਆ ਕੇ, ਫੋਨ ਚੱਲ ਰਿਹਾ ਸੀ, ਇੰਸਟਾਗ੍ਰਾਮ ਖੁੱਲਿਆ ਹੋਇਆ ਸੀ, ਹੈੱਡਫੋਨਸ ਲੱਗੇ ਹੋਏ ਸੀ। ਉਹਦਾ ਫੋਨ ਧਿਆਨ ਉਹਦਾ ਧਿਆਨ ਜੋ ਫੋਨ ਦੇ ਵਿੱਚ ਸੀਗਾ, ਜਿਸ ਕਰਕੇ ਐਕਸੀਡੈਂਟ ਹੋ ਗਿਆ।
ਅੱਛਾ ਤੁਸੀਂ ਅੱਛਾ, ਤੁਸੀਂ ਦੇਖਿਆ ਤੇ ਇੰਸਟਾਗ੍ਰਾਮ ਚੱਲ ਰਿਹਾ ਸੀ?
ਹਾਂਜੀ ਹਾਂਜੀ, ਇੰਸਟਾਗ੍ਰਾਮ ਫੋਨ ਤੇ ਚੱਲ ਰਿਹਾ ਸੀ। ਅਸੀਂ ਖੁਦ ਆ ਕੇ ਫੋਨ ਚੱਕਿਆ ਤਾਂ ਇੰਸਟਾਗ੍ਰਾਮ ਖੁੱਲਿਆ ਹੋਇਆ ਸੀ, ਰੀਲਸ ਚੱਲ ਰਹੀਆਂ ਸੀ, ਜੋ ਸੋਸ਼ਲ ਮੀਡੀਆ ਜੋ ਵੀ ਦੇਖਦੇ ਉਹ ਚੱਲ ਰਿਹਾ ਸੀ, ਤਾਂ ਉਹਦੇ ਕਰਕੇ।
ਅ, ਬਿਲਕੁਲ ਜੀ, ਸੋਸ਼ਲ ਮੀਡੀਆ ਦੇਖ ਰਿਹਾ ਸੀ, ਇੰਸਟਾਗ੍ਰਾਮ ਦੇਖ ਰਿਹਾ ਸੀ ਨੌਜਵਾਨ, ਜਿਸ ਕਰਕੇ ਇਹ ਦਿੱਕਤ ਆਈ। ਅ, ਜਦੋਂ ਆ ਕੇ ਪੁਲਿਸ ਐਸਐਸਐਫ ਟੀਮ ਚ ਪਹੁੰਚਦੀ ਹੈ, ਟਰਾਲੀ ਹੈ, ਟਰੈਕਟਰ ਹੈ ਜਿਹੜਾ ਇੱਥੇ ਖੜਾ ਸੀ ਤੇ ਇਸ ਖੜੇ ਟਰੈਕਟਰ ਟਰਾਲੀ ਦੇ ਵਿੱਚ ਹੁੱਕ ਟੁੱਟੀ ਹੋਈ ਸੀ, ਪਿੱਛੇ ਆ ਕੇ ਮੋਟਰਸਾਈਕਲ ਵੱਜਦਾ ਤੇ ਮੋਟਰਸਾਈਕਲ ਚਾਲਕ ਨੌਜਵਾਨ ਦੀ ਮੌਕੇ ਦੀ ਜਿਹੜੀ ਹੈ ਮੌਤ ਹੋ ਗਈ ਹੈ। ਨਾਲ ਹੀ ਉਸ ਦੇ ਪਿੱਛੇ ਉਸ ਦੀ ਮਾਤਾ ਸੀ, ਮਾਤਾ ਵੀ ਚੱਲ ਵਸੀ ਤੇ ਨੌਜਵਾਨ ਜਿਹੜਾ ਹੈ ਅ, ਚੱਲ ਵਸਿਆ। ਪਤਾ ਲੱਗਿਆ ਪਿਆਰਾ ਸਿੰਘ ਜੀ ਕਿੱਥੋਂ ਦੇ ਆ ਕੋਈ? ਜਾਂ- ਜੀ, ਇਹ ਮਮਦੋਟ ਦੇ?
ਹਾਂਜੀ ਹਾਂਜੀ, ਪਤਾ ਲੱਗ ਗਿਆ ਜੀ, ਇਹ ਲੱਖਾ ਸਿੰਘ ਉਤਾੜਦੇ ਆ ਜੀ। ਹਾਂਜੀ, ਮਮਦੋਟ ਦੇ ਜੀ।
ਮਮਦੋਟ ਦੇ। ਅ, ਵਿਆਹ ਦੇ ਕਾਰਡ ਵਗੈਰਾ ਵੰਡਣ ਜਾ ਰਹੇ ਸੀ?
ਹਾਂਜੀ ਹਾਂਜੀ, ਵਿਆਹ ਦੇ ਕਾਰਡ ਵੰਡਣ ਜਾ ਰਹੇ ਸੀ।
ਅ, ਬਿਲਕੁਲ ਜੀ, ਵਿਆਹ ਦੇ ਕਾਰਡ ਵੰਡਣ ਲਈ ਜਾ ਰਹੇ ਸੀ। ਪੁਸ਼ਟੀ ਵੀ ਹੋ ਚੁੱਕੀ ਹੈ, ਲੱਖਾ ਸਿੰਘ ਵਾਲਾ ਪਿੰਡ ਦੇ ਹੈਗੇ ਆ, ਮਮਦੋਟ ਦੇ ਲਾਗੇ ਪਿੰਡ ਹੈ, ਜਿਸ ਦੇ ਹਾਲੇ ਵੀ ਮੁੰਡੇ ਦੀ ਲਾਸ਼ ਜਿਹੜੀ ਇੱਥੇ ਪਈ ਹੈ। ਇੱਕ ਸੌ ਅੱਠ ਐਂਬੂਲੈਂਸ ਜ਼ਰੂਰ ਪਹੁੰਚ ਚੁੱਕੀ ਹੈ, ਪਰ ਤਸਵੀਰ ਜਿਹੜੀ ਦਿਖਾ ਦਿੰਦੇ ਹੈਗੇ ਆ, ਇਹ ਟਰਾਲੀ ਖਰਾਬ ਹੋਣ ਕਰਕੇ ਇੱਥੇ ਟਰਾਲੀ ਖੜੀ ਸੀ, ਜਿਸ ਕਰਕੇ ਇਸ ਟਰਾਲੀ ਦੇ ਵਿੱਚ ਆ ਕੇ ਪਿੱਛੇ ਤੋਂ ਆ ਕੇ ਮੋਟਰਸਾਈਕਲ ਵੱਜਦਾ। ਹੋਇਆ ਕੀ ਹੈ? ਪੁਲਿਸ ਦੇ ਦੱਸਣ ਮੁਤਾਬਕ ਐਸਐਸਐਫ ਦੀ ਟੀਮ ਇੱਥੇ ਪਹੁੰਚੀ ਹੋਈ, ਉਹਨਾਂ ਦੇ ਦੱਸਣ ਦੇ ਮੁਤਾਬਕ ਘਟਨਾ ਕਿਵੇਂ ਵਾਪਰੀ ਹੈ। ਮੋਬਾਈਲ ਜਿਹੜਾ ਚੱਲ ਰਿਹਾ ਸੀ, ਹੈੱਡਫੋਨ ਲੱਗੇ ਸੀ, ਕਿਤੇ ਧਿਆਨ ਇੰਸਟਾ ਚਲਾ ਰਿਹਾ ਸੀ, ਰੀਲਾਂ ਦੇਖ ਰਿਹਾ ਸੀ, ਰੀਲਾਂ ਦੇਖਣ ਕਰਕੇ ਹੋਇਆ। ਤੁਸੀਂ ਵੀ ਸੜਕ ਤੇ ਜਾਂਦੇ ਹੋ, ਮੋਬਾਈਲ ਫੋਨ ਬੰਦ ਕਰਕੇ ਜਾਇਓ, ਮੋਬਾਈਲ ਫੋਨ ਨੂੰ ਯੂਜ਼ ਨਾ ਕਰਿਓ, ਕਿਉਂਕਿ ਮੋਬਾਈਲ ਫੋਨ ਤੁਹਾਡੀ ਜ਼ਿੰਦਗੀ ਲੈ ਸਕਦਾ ਹੈ। ਦੋ ਮੌਤਾਂ, ਦੋ ਮੌਤਾਂ ਅੱਜ ਫਿਰ ਇਸੇ ਬੰਦੇ ਖਾਣੀ ਸੜਕ ਨੇ ਦੋ ਮੌਤਾਂ ਫਿਰ ਹੋ ਗਈਆਂ ਇਸ ਸੜਕ ਨੇ। ਦੋ ਜਿਹੜੇ ਆ ਮਾਂ ਤੇ ਪੁੱਤ ਇਸ ਦੁਨੀਆ ਤੋਂ ਫਿਰ ਰੁਖਸਤ ਹੋ ਗਏ। ਅੱਜ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ, ਫਿਰੋਜ਼ਪੁਰ ਫਾਜਿਲਕਾ ਰੋਡ, ਲਾਲਚੀਆਂ ਟੱਪ ਕੇ ਐਕਸੀਡੈਂਟ ਹੋਇਆ, ਲਾਲਚੀਆਂ ਲੰਘ ਕੇ ਐਕਸੀਡੈਂਟ ਹੋਇਆ। ਪ੍ਰਗਟ ਸਾਹਿਬ ਤੋਂ ਪਹਿਲਾਂ, ਗੁੱਦਾ ਟੰਡੀ ਤੋਂ ਪਹਿਲਾਂ ਇਹ ਘਟਨਾ ਵਾਪਰੀ ਹੈਗੀ ਹੈ। ਰੋਡ ਦੇਖਦੇ ਦੋ ਐਂਬੂਲੈਂਸਾਂ ਵੀ ਆ ਗਈਆਂ। ਮ੍ਰਿਤਕ ਜਿਹੜੇ ਹੈਗੇ ਆ ਨੌਜਵਾਨ ਹੈ, ਉਹਦੀ ਮਾਤਾ ਹੈ, ਉਹਨੂੰ ਲਿਜਾਇਆ ਜਾ ਰਿਹਾ ਤੇ ਮੁੰਡੇ ਦਾ ਸਿਰ ਜਿਹੜਾ ਉਹ ਵੀ ਚਕਨਾਚੂਰ ਹੋ ਗਿਆ। ਉਹ ਵੀਡੀਓ ਜਿਹੜੀ ਹੈ, ਫੋਟੋ ਅਸੀਂ ਨਹੀਂ ਤੁਹਾਨੂੰ ਦਿਖਾਉਂਦੇ, ਪਰ ਫੋਟੋ 'ਚ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਮੁੰਡੇ ਦੀ ਲਾਸ਼ ਜਿਹੜੀ ਹੈ ਉਹ ਇੱਥੇ ਪਈ ਹੈ। ਮਮਦੋਟ ਦੇ ਲਾਗੇ ਦੇ ਦੱਸੇ ਜਾ ਰਹੇ ਹੈਗੇ ਆ ਜੀ।
ਇੱਕ ਹੋਰ ਇੱਥੇ ਤੁਹਾਨੂੰ ਗੱਲ ਦੱਸ ਦਈਏ, ਜਿਹੜੀ ਟਰਾਲੀ ਖਰਾਬ
ਟਰਾਲੀ ਵਾਲੇ ਹੈਗੇ ਇੱਥੇ ਮੌਜੂਦ?
ਨਹੀਂ, ਮੌਜੂਦ ਨਹੀਂ ਹੈ, ਚਲੇ ਗਏ ਸਮਾਨ ਲੈਣ ਗਏ, ਟਰਾਲੀ ਖਰਾਬ ਹੋਈ ਹੈ ਨਾ ਟਰਾਲੀ।
ਅੱਛਾ, ਬਿਲਕੁਲ ਜੀ, ਖੜੀ ਟਰਾਲੀ ਸੀ, ਖੜੀ ਟਰਾਲੀ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਖੜੀ ਟਰਾਲੀ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਮੋਟਰਸਾਈਕਲ ਚਾਲਕ ਨੌਜਵਾਨ ਜ਼ਿੰਦਗੀ ਦੀ ਜਿਹੜੀ ਆਦੀ ਜੰਗ ਹੈ ਉਹ ਹਾਰ ਚੁੱਕਿਆ ਹੈ। ਉਹਦੀ ਮਾਤਾ ਨੂੰ ਐਂਬੂਲੈਂਸ ਤੇ ਜ਼ਰੂਰ ਗਿਆ, ਪਰ ਨੌਜਵਾਨ ਦੀ ਲਾਸ਼ ਅਜੇ ਵੀ ਇੱਥੇ ਪਈ ਹੈ। ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਫਾਜਿਲਕਾ ਰੋਡ ਤੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਇਹ ਉਹ ਸੜਕ ਹੈ, ਇਹ ਬੰਦੇ ਖਾਣੀ ਸੜਕ ਹਮੇਸ਼ਾ ਹਰ ਰੋਜ਼, ਮੈਂ ਕਹਿੰਦਾ ਹਰ ਰੋਜ਼ ਇਹ ਦਿਨ ਨਹੀਂ ਆ ਜਿਸ ਦਿਨ ਮੰਦਭਾਗੀ ਘਟਨਾ ਸਾਹਮਣੇ ਨਾ ਆਵੇ। ਇੰਨੀ ਮਾੜੀ, ਇੰਨੀ ਮੰਦਭਾਗੀ ਘਟਨਾ ਸਾਹਮਣੇ ਆਈ। ਘਰ ਦੇ ਵਿੱਚ ਵਿਆਹ ਰੱਖਿਆ ਸੀ, ਵਿਆਹ ਦੇ ਕਾਰਡ ਵੰਡਣ ਲਈ ਜਾ ਰਹੇ ਸੀ ਤੇ ਦੁੱਖ ਭਰੀ ਖਬਰ ਜਦ ਹੁਣ ਉਹਨਾਂ ਦੇ ਘਰ ਦੇ ਵਿੱਚ ਪਹੁੰਚੂਗੀ, ਪਿੰਡ ਲੱਖਾ ਸਿੰਘ ਵਾਲਾ ਵਿਖੇ ਪਹੁੰਚੇਗੀ, ਪਰਿਵਾਰ ਦਾ ਵਿੱਚ ਪਿੰਡ ਜਿਹੜਾ ਸੋਗ ਦੀ ਲਹਿਰ ਡੁੱਬ ਜਾਏਗਾ, ਕਿਉਂਕਿ ਕਿਸ ਤਰੀਕੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੋਣਾ। ਵਿਆਹ ਆਉਣ ਵਾਲੇ ਦਿਨਾਂ ਦੇ ਵਿੱਚ ਪਰਿਵਾਰ ਦੇ ਵਿੱਚ ਵਿਆਹ ਸੀ, ਪਰ ਇੱਕ ਮੋਬਾਈਲ ਫੋਨ ਮੋਬਾਈਲ ਫੋਨ ਚਲਾਉਣ ਦੀ ਗਲਤੀ ਦੇ ਨਾਲ, ਜਿਵੇਂ ਦੱਸਿਆ ਜਾ ਰਿਹਾ ਐਸਐਸਐਫ ਦੀਆਂ ਟੀਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਮੋਬਾਈਲ ਫੋਨ ਚਲਾਉਣ ਦੀ ਗਲਤੀ ਦੇ ਕਾਰਨ ਹੋਇਆ। ਟਰਾਲੀ ਦੇ ਵਿੱਚ ਸਮਾਨ ਕੁਝ ਲੱਦਿਆ ਸੀ, ਟਰਾਲੀ ਖਰਾਬ ਖੜਾ ਸੀ, ਟਰੈਕਟਰ ਟਰਾਲੀ ਇੱਥੇ ਪਿੱਛੇ ਆ ਕੇ ਮੋਟਰਸਾਈਕਲ ਵਿੱਚ ਵੱਜ ਜਾਂਦਾ। ਵੱਜਣ ਦੇ ਕਾਰਨ ਇਹ ਘਟਨਾ ਵਾਪਰੀ ਹੈ। ਤੇ GURUHARSAHAI ਤੋਂ ਜਦੋਂ ਹੀ ਅਸੀਂ ਫਿਰੋਜ਼ਪੁਰ ਫਾਜਿਲਕਾ ਰੋਡ, ਸਾਰੇ ਰੋਡ ਦੀ ਗੱਲ ਕਰ ਰਹੇ ਹਾਂ, ਤਾਂ ਇੱਥੇ ਘਟਨਾ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਵਾਪਰ ਰਹੀਆਂ ਹੈਗੀਆਂ ਨੇ। ਇਹਨਾਂ ਘਟਨਾਵਾਂ ਦੇ ਨਾਲ ਲੋਕਾਂ ਦੇ ਘਰ ਉੱਜੜ ਰਹੇ ਹੈਗੇ ਆ। ਇਹ ਜਿਹੜੀ ਸੜਕ ਹੈ ਫਿਰੋਜ਼ਪੁਰ ਫਾਜਿਲਕਾ ਰੋਡ ਸੜਕ, ਇਸ ਸੜਕ ਤੇ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹੈਗੀਆਂ ਨੇ। ਐਸਐਸਐਫ ਦੀ ਟੀਮ ਇੱਥੇ ਸਭ ਤੋਂ ਪਹਿਲਾਂ ਪਹੁੰਚਦੀ ਹੈ।
ਅ, ਜਾਣਕਾਰੀ GURUHARSAHAI LIVE team ਤੱਕ ਵੀ ਪਹੁੰਚਦੀ ਆ। ਸਾਡੀ ਟੀਮ ਜਦ ਇੱਥੇ ਪਹੁੰਚੀ ਆ ਤਾਂ ਦੇਖਿਆ, ਤੁਹਾਨੂੰ ਤਸਵੀਰ ਅਸੀਂ ਦਿਖਾ ਨਹੀਂ ਸਕਦੇ, ਇੰਨਾ ਜ਼ਿਆਦਾ ਬਲੱਡ ਜਿਹੜਾ ਹੈ ਉਹ ਥੱਲੇ ਅ, ਸੜਕ ਤੇ ਪਿਆ ਹੈਗਾ। ਸਿਰ ਜਿਹੜਾ ਮੁੰਡੇ ਦਾ ਚਕਨਾਚੂਰ ਹੋ ਗਿਆ, ਉਹਦੀ ਮਾਤਾ ਦੀ ਡੈਥ ਹੋ ਗਈ। ਮਾਤਾ ਦੀ ਬਾਡੀ ਨੂੰ ਅ, GURUHARSAHAI ਦੇ ਲਈ ਐਂਬੂਲੈਂਸ ਦੇ ਜ਼ਰੀਏ ਜ਼ਰੂਰ ਲਿਜਾਇਆ ਗਿਆ। ਇੱਕ ਐਂਬੂਲੈਂਸ ਹੋਰ ਆ ਗਈ, ਇੱਕ ਨੌਜਵਾਨ ਦੀ ਲਾਸ਼ ਹੋਰ ਪਈ ਹੈ। ਦੋਨੋਂ ਮਾਂ ਪੁੱਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਅੱਜ ਦੇ ਇਸ ਐਕਸੀਡੈਂਟ ਦੇ ਵਿੱਚ ਅ, ਦੋ ਜਣਿਆਂ ਦੀ ਮੌਤ ਹੋ ਗਈ। ਇੱਕ ਵਾਰ ਫਿਰ ਫਿਰੋਜ਼ਪੁਰ ਫਾਜਿਲਕਾ ਰੋਡ ਜਿਹੜਾ ਹੈ, ਇਸ ਬੰਦੇ ਖਾਣੀ ਸੜਕ ਤੇ ਇਹ ਹਾਦਸਾ ਵਾਪਰਿਆ। ਇਸ ਸੜਕ ਤੇ ਇਹ ਅੱਜ ਦੋ ਲੋਕ ਫਿਰ ਚਲੇ ਜਾਂਦੇ ਆ। ਲਗਾਤਾਰ ਹਾਦਸੇ ਜਿਹੜੇ ਆ ਇਸ ਸੜਕ ਤੇ ਵਾਪਰਦੇ ਰਹਿੰਦੇ ਆ। ਲਗਾਤਾਰ ਇਸ ਸੜਕ ਤੇ ਹਾਦਸੇ ਵਾਪਰਨ ਦਾ ਕਾਰਨ ਟ੍ਰੈਫਿਕ ਜ਼ਿਆਦਾ ਹੋਣਾ ਵੀ ਇਹ ਮੰਨਿਆ ਜਾ ਰਿਹਾ। ਪਰ ਜਦੋਂ ਵਹੀਕਲ ਕੋਈ ਖੜਾ ਹੈ ਤੇ ਖੜੀ ਟਰਾਲੀ ਦੇ ਵਿੱਚ ਆ ਕੇ ਪਿੱਛੇ ਮੋਟਰਸਾਈਕਲ ਵੱਜਣ ਕਰਕੇ ਇੰਨਾ ਫਾਸਟ ਮੋਟਰਸਾਈਕਲ ਵੱਜਿਆ, ਵੱਜਦਿਆਂ ਸਾਰ ਹੀ ਨੌਜਵਾਨ ਦਾ ਸਿਰ ਜਿਹੜਾ ਹੈ, ਉਹ ਧਰਤੀ ਤੇ ਵੱਜਦਾ ਹੈ, ਉਹ ਸੜਕ ਤੇ ਵੱਜਦਾ ਹੈ। ਸਿਰ ਵੱਜਣ ਸਾਰ ਸਿਰ ਫਿਸ ਜਾਂਦਾ ਹੈ ਤੇ ਫਿਸਣ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਮਗਰ ਬੈਠੀ ਹੋਈ ਨੌਜਵਾਨ ਦੀ ਮਾਤਾ ਜਿਹੜੀ ਹੈ ਉਹ ਵੀ ਅਹ, ਇਸ ਸੰਸਾਰ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ। ਦੋ ਲੋਕਾਂ ਦੀ ਮੌਤ ਜਿਹੜੀ ਹੈ ਉਹ ਮੌਕੇ ਤੇ ਹੋ ਚੁੱਕੀ ਹੈ। ਮਾਂ ਪੁੱਤ ਜਿਹੜੇ ਆ, ਕਿ ਪ- ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਅੱਜ ਆ ਮਾਂ ਮਾਂ ਪੁੱਤ ਜ਼ਿੰਦਗੀ ਦੀ ਮੌਤ ਹਾਰ ਗਿਆ। ਬਲੱਡ ਜਿਹੜਾ ਨੌਜਵਾਨ ਦਾ ਲਗਾਤਾਰ ਸਿਰ ਦੇ ਵਿੱਚੋਂ ਜ਼ਰੂਰ ਵਗ ਰਿਹਾ, ਪਰ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ, ਅ, ਨੌਜਵਾਨ ਇੱਥੇ ਇਕੱਠੇ ਵੀ ਹੋ ਗਏ, ਰਾਹਗੀਰੀ ਵੀ ਇੱਥੇ ਇਕੱਠੇ ਹੋ ਗਏ। ਹਾਲਾਤ ਜਿਹੜੇ ਤੁਸੀਂ ਦੇਖਦੇ ਹੋ ਕੀ ਬਣ ਗਏ। ਅ, ਗੱਲਬਾਤ ਕਰ ਲੈਣਾ ਸੀਨੀਅਰ ਪੱਤਰਕਾਰ ਦੀਪਕ ਹੋਰੀਂ। ਦੀਪਕ, ਐਕਸੀਡੈਂਟ ਤੇ ਐਕਸੀਡੈਂਟ, ਇਹ ਰੋਡ ਬੰਦੇ ਖਾਣੀ ਰੋਡ ਬਣ ਗਈ ਹੁਣ। ਅ, ਕੀ ਲੱਗਦਾ, ਬਾਰਾਂ ਮੌਤਾਂ ਉਦਣ ਹੁੰਦੀਆਂ ਨੇ, ਉਸ ਤੋਂ ਬਾਅਦ ਹਾਦਸਾ ਹੁੰਦਾ ਹੈ, ਫਿਰ ਹਾਦਸਾ ਹੁੰਦਾ ਹੈ, ਅੱਜ ਫਿਰ ਦੋ ਜਣੇ ਚਲੇ ਜਾਂਦੇ।
ਦੇਖੋ ਜੀ, ਹਾਦਸਿਆਂ ਦਾ ਕਾਰਨ ਕੁਝ ਲਾਪਰਵਾਹੀ ਵੀ ਹੁੰਦਾ ਹੈ। ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਹੈ ਕਿ ਉਹਨਾਂ ਨੌਜਵਾਨਾਂ ਵੱਲੋਂ ਜਿਹੜੇ ਰੱਬ ਨੂੰ ਪਿਆਰੇ ਹੋ ਗਏ ਨੇ, ਬਹੁਤ ਮੰਦਭਾਗੀ ਘਟਨਾ ਹੈ, ਪਰ ਸਾਨੂੰ ਆਪਣੀਆਂ ਲਾਪਰਵਾਹੀਆਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਹੈ। ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਔਰ ਜਿਹੜੇ ਰਾਹਗੀਰ ਨੇ, ਵਹੀਕਲ ਚਲਾ ਰਹੇ ਨੇ, ਵਹੀਕਲ ਚਾਲਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਜਦੋਂ ਵੀ ਉਹ ਸਫ਼ਰ ਦੌਰਾਨ ਵਹੀਕਲ ਚਲਾ ਰਹੇ ਹੁੰਦੇ ਨੇ, ਸੋਸ਼ਲ ਮੀਡੀਆ ਜਾਂ ਮੋਬਾਈਲ 'ਚ ਬਾਈਕ ਚਲਾਉਂਦੇ ਵਕਤ ਮੋਬਾਈਲ ਦਾ ਯੂਜ਼ ਨਾ ਕਰਨ। ਜੇ ਕੋਈ ਉਹਨਾਂ ਨੇ ਮੋਬਾਈਲ ਦਾ ਯੂਜ਼ ਕਰਨਾ ਵੀ ਹੈ ਤਾਂ ਆਪਣਾ ਵਹੀਕਲ ਨੂੰ ਰੋਕ ਕੇ ਬਿਲਕੁਲ ਠੰਡੇ ਦਿਮਾਗ ਦੇ ਨਾਲ ਮੋਬਾਈਲ ਦਾ ਯੂਜ਼ ਕਰਨ। ਇਹ ਲਾਪਰਵਾਹੀ ਹਾਦਸਿਆਂ ਦਾ ਕਾਰਨ ਬਣਦੀਆਂ ਨੇ।
ਅ, ਲਾਪਰਵਾਹੀਆਂ ਹਾਦਸਿਆਂ ਦਾ ਕਾਰਨ ਬਣਦੇ ਆ ਤੇ ਲਗਾਤਾਰ ਇਸ ਸੜਕ ਤੇ ਜਿਹੜੇ ਹਾਦਸੇ ਹੈਗੇ ਆ, ਅ, ਉਹ ਬਾਰਾਂ ਲੋਕਾਂ ਦੀ ਉਹਨਾਂ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਵੀ ਐਕਸੀਡੈਂਟ ਹੋ ਗਏ। ਅ, ਕੀ ਲੱਗਦਾ ਹੈਗਾ, ਰੋਡ ਹੁਣ ਚੌੜਾ ਹੋਣਾ ਚਾਹੀਦਾ, ਹੁਣ ਪਾਣੀ ਨਾਲ ਸਿਰੋਂ ਲੰਘ ਗਿਆ, ਅ, ਰੋਜ਼ ਹਾਦਸੇ ਜਿਹੜੇ ਆ।
ਬਿਲਕੁਲ ਜੀ, ਜਿਸ ਤਰ੍ਹਾਂ ਇਹ ਹਾਈਵੇ ਹੈ ਉਸ ਦੇ ਮੁਤਾਬਕ ਇਹ ਰੋਡ ਬਿਲਕੁਲ ਛੋਟਾ ਏ। ਜਿਹੜੇ ਸੜਕ ਦੇ ਕਿਨਾਰੇ ਨੇ ਉਹ ਵੀ ਸੋੜੇ ਹੁੰਦੇ ਜਾ ਰਹੇ ਨੇ ਔਰ ਕਿਨਾਰਿਆਂ ਦੇ ਬਿਲਕੁਲ ਹੀ ਦਰਖਤਾਂ ਵੇਖ ਤੁਸੀਂ ਦੇਖ ਸਕਦੇ ਜੇ ਆਹ ਸੜਕ ਦੀ ਹਾਲਤ ਕਿਸ ਤਰ੍ਹਾਂ ਵੱਧ ਤੋਂ ਬੱਤਰ ਹੁੰਦੀ ਜਾ ਰਹੀ ਹੈ। ਇਸ ਦੀ ਸਰਕਾਰਾਂ ਵੱਲੋਂ ਸੰਭਾਲ ਬਹੁਤ ਜ਼ਰੂਰੀ ਹੈ। ਇਸ ਰੋਡ ਨੂੰ ਤੁਰੰਤ ਹੀ ਇਹ ਖੁੱਲ੍ਹਾ ਕਰਨਾ, ਚੌੜਾ ਕਰਨਾ ਬਹੁਤ ਜ਼ਰੂਰੀ ਹੈ ਤੁਰੰਤ ਹੀ।
ਦੀਪਕ, ਇੱਕ ਚੀਜ਼ ਹੋਰ ਦੇਖਦੇ ਹਾਂ, ਜਦੋਂ ਟੋਲ ਟੈਕਸ ਚੱਲਦਾ ਸੀ, ਟੋਲ ਟੈਕਸ ਲੱਗਦੇ ਹੈ, ਲੋਕ ਖੁਸ਼ ਹੋ ਗਏ, ਟੋਲ ਟੈਕਸ ਪੰਜਾਬ ਸਰਕਾਰ ਨੇ ਬੰਦ ਕਰਤੇ, ਪਰ ਇੱਕ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਜ਼ਰੂਰ ਦਿਖਾਈ ਦਿੱਤਾ। ਜਿਵੇਂ ਆ ਝਾੜ ਬੂਟੀਆਂ ਦੀਆਂ ਜਿਹੜੀਆਂ ਅੱਗੇ ਸਫਾਈ ਹੁੰਦੀ ਸੀ, ਟੋਲ ਟੈਕਸ ਨਾਲ ਟੋਲ ਟੈਕਸ ਲੈਂਦੇ ਸੀ, ਸਫਾਈ ਕਰਦੇ ਸੀ, ਉੱਪਰ ਨਵੀਂ ਕੰਕਰੀਟ ਵੀ ਪਾਉਂਦੇ ਸੀ। ਹੁਣ ਇਹ ਝਾੜ ਬੂਟੀਆਂ ਵੀ ਕਾਰਨ ਬਣਦੀਆਂ ਨੇ, ਕੋਈ ਕੁੱਤਾ ਬਿੱਲਾ ਵੀ ਅੱਗੇ ਨਿਕਲਦਾ ਤਾਂ ਉਹਦੇ ਨਾਲ ਦਿੱਕਤਾਂ ਆਉਂਦੀਆਂ।
ਬਿਲਕੁਲ ਜੀ, ਇਹ ਸਿਰਫ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਸਰਕਾਰਾਂ ਚਾਹਣ ਤਾਂ ਇਹਨਾਂ ਹਾਦਸਿਆਂ ਤੇ ਰੋਕਥਾਮ ਲੱਗ ਸਕਦੀ ਹੈ। ਪ੍ਰੋਪਰ ਆ ਕੇ ਇਸ ਗੱਲ ਦੀ ਸੈਂਟਰ ਗਵਰਨਮੈਂਟ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਉਹਤੇ ਸੜਕ ਨੂੰ ਚੌੜਾ ਕਰਨਾ ਚਾਹੀਦਾ ਹੈ। ਇੱਧਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਓਵਰਲੋਡ ਟਰਾਲੇ ਜਾ ਰਹੇ ਨੇ। ਪ੍ਰਸ਼ਾਸਨ ਇਸ ਵੱਲ ਮੂਕ ਦਰਸ਼ਕ ਬਣਿਆ ਹੋਇਆ ਹੈ। ਇਹ ਵੀ ਟਰਾਲੇ ਇਹੋ ਜਿਹੇ ਹਾਦਸਿਆਂ ਦਾ ਕਾਰਨ ਬਣਦੇ ਨੇ।
ਬਿਲਕੁਲ ਜੀ, ਇੱਕ ਟਰਾਲਾ ਹੁਣੇ ਤੁਹਾਨੂੰ ਟੱਪਦਾ ਦਿਖਾਈ ਦਿੱਤਾ, ਜਿਵੇਂ ਇਹ ਵੀ ਵੱਡੇ ਕਾਰਨ ਬੰਦੇ ਧੁੰਦ ਦੇ ਵਿੱਚ ਧੁੰਦ ਦੇ ਵਿੱਚ ਵੱਡੇ ਕਾਰਨ ਬੰਦੇ। ਹੁਣ ਵੀ ਇਹ ਟਰਾਲਾ ਜਾ ਰਿਹਾ, ਕਿਤੇ ਕਿਸੇ ਦਾ ਧਿਆਨ ਨਹੀਂ ਹੈਗਾ ਕਿਸ ਤਰੀਕੇ ਜਾ ਰਿਹਾ। ਅਜੇ ਵੀ ਨੌਜਵਾਨ ਦੀ ਲਾਸ਼ ਜਿਹੜੀ ਆ ਇੱਥੇ ਪਈ ਜਾਂਦੀ, ਮਾਤਾ ਦੀ ਲਾਸ਼ ਨੂੰ ਜ਼ਰੂਰ ਇੱਕ ਸੌ ਅੱਠ ਐਂਬੂਲੈਂਸ ਲਈ ਲੈ ਕੇ ਚਲੇ ਗਏ। ਗੱਲਬਾਤ ਕਰ ਲੈਂਦੇ, ਪਿਆਰਾ ਸਿੰਘ ਇੰਚਾਰਜ ਨੇ ਐਸਐਸਐਫ ਦੇ। ਪਿਆਰਾ ਸਿੰਘ ਜੀ, ਜਿਹੜਾ ਘਰ ਦੇ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ, ਗੱਲ ਹੋ ਗਈ ਆ?
ਹਾਂਜੀ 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 ਦੇਤੀ ਦਾ ਜਾਣਕਾਰੀ ਦੇਤੀ ਹੈ ਜੀ।
ਅੱਛਾ, ਇਹ ਦੋਨੋਂ ਮਾਂ ਪੁੱਤ ਸੀ ਤੇ ਵਿਆਹ ਕਿੰਦਾ ਸੀ ਰੱਖਿਆ ਹੋਇਆ ਤੇ ਕਾਰਡਾਂ ਦੀ
ਹਾਂਜੀ, ਦੋਨੇ ਮਾਂ ਪੁੱਤ ਸੀ। ਹਾਂਜੀ, ਵਿਆਹ ਇਹਦੇ ਭਰਾ ਦਾ ਸੀ ਜਿਹੜਾ ਡੈਥ ਹੋਈ ਜਿਹਦੇ, ਇਹਦੇ ਭਰਾ ਦਾ, ਵੱਡਾ ਹੀ, ਇਹ ਛੋਟਾ ਵਾ।
ਜਿਹਦੀ ਡੈਥ ਹੋਈ ਤੇ ਭਰਾ ਦਾ ਵਿਆਹ ਸੀ? ਇਹ ਛੋਟਾ ਹੈ, ਵੱਡੇ ਦਾ ਸੀ। ਤੇ ਕਾਰਡ ਹੈਗੇ ਸੀ ਇੱਥੇ ਪਏ।
ਹਾਂਜੀ ਹਾਂਜੀ, ਕਾਰਡ ਹੈਗੇ ਸੀ।
ਅੱਛਾ, ਕਿੰਨੀ ਤਰੀਕ ਦਾ ਵਿਆਹ ਰੱਖਿਆ ਸੀ?
ਇਹ ਮਾਰਚ ਦਾ, ਮਾਰਚ ਦਾ, ਪਰ ਤਰੀਕ ਤਾਂ ਨਹੀਂ ਪਤਾ।
ਮਾਰਚ ਦਾ ਵਿਆਹ ਸੀ।
ਹਾਂਜੀ, ਇਹਨਾਂ ਇਹਨਾਂ ਨਹੀਂ ਪਤਾ ਜੀ ਜਾਣ।
ਤੇ ਕਿੱਥੇ ਜਾ ਕਿੱਥੇ ਰਿਹਾ ਸੀ, ਕੋਈ ਜਾਣਕਾਰੀ? ਪਰਿਵਾਰ ਬਾਰੇ ਆ ਰਹੇ ਇੱਥੇ?
ਹਾਂਜੀ, ਪਰਿਵਾਰ ਉਹ ਆਏ, ਇੱਕ ਮੁੰਡਾ ਲਾਸ਼ ਲੈ ਕੇ ਚਲੇ ਗਿਆ ਭਰਾ ਇਹਦਾ, ਤੇ ਦੂਜੀ ਨੂੰ ਐਂਬੂਲੈਂਸ ਦੁਬਾਰੇ ਆਊਗੀ, ਲੈ ਕੇ ਜਾਊਗੀ।
ਅੱਛਾ, ਬੜੀ ਮੰਦਭਾਗੀ ਘਟਨਾ ਹੈ। ਤੁਹਾਡੀ ਟੀਮ ਐਸਐਸਐਫ ਦੀ ਟੀਮ ਹਮੇਸ਼ਾ ਰੋਡ ਤੇ ਰਹਿੰਦੀ ਹੈਗੀ। ਪਿਆਰਾ ਜੀ, ਕੀ ਜਿੱਦਾਂ ਅੱਜ ਤੁਸੀਂ ਦੱਸਿਆ ਮੈਨੂੰ ਵੀ ਮੋਬਾਈਲ ਕਾਰਨ ਬਣਿਆ, ਲੋਕਾਂ ਨੂੰ ਕੀ ਸੁਨੇਹਾ ਐਸਐਸਐਫ? ਵੈਸੇ ਜਾਣਕਾਰੀ ਮੈਂ ਇੱਕ ਤੁਹਾਡਾ ਵੀਡੀਓ ਪਿੱਛੇ ਪਾਤਾ ਹੈ, ਕੀ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਜਿਹੜੀ ਹੈਗੀ ਹੈ ਸੜਕ ਨੂੰ, ਸੜਕ ਤੇ ਸਫ਼ਰ ਕਰਦੇ ਤਾਂ ਸਫ਼ਰ ਹੀ ਕੀਤਾ ਜਾਵੇ, ਮੋਬਾਈਲ ਜਾਂ ਹੋਰ ਕਿਸੇ ਪਾਸੇ ਧਿਆਨ ਨਾ ਕੀਤਾ?
ਨਹੀਂ ਨਾ, ਹਾਂਜੀ ਹਾਂਜੀ ਬਿਲਕੁਲ ਜੀ, ਵਹੀਕਲ ਚਲਾਉਣ ਦੇ ਬਾ- ਨਹੀਂ, ਅਹ, ਮੋਬਾਈਲ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਦੇ ਵੀ ਨਾ ਕਰੋ।
ਹੂੰ
ਅਸੀਂ ਤਾਂ ਜਿਹੜੀ ਵੀ ਟਰਾਲੀ ਕੋਈ ਸਾਈਡ ਬਥੇਰਾ ਲਾਈਦਾ, ਕਹੀਦਾ, ਪਰ ਇਹ ਲੋਕ ਆਖੇ ਨਹੀਂ ਲੱਗਦੇ ਸਾਡੇ।
ਹੂੰ ਹੂੰ
ਕਈ ਵਾਰ ਕਹੀਦਾ ਵੀ ਆ ਜਿਵੇਂ ਰੋਡ ਤੇ ਖੜੇ ਆ ਵੀ ਗਸ਼ਤ ਕਰ- ਕਰਦੇ ਰਹੀਦਾ, ਚੌਵੀ ਘੰਟੇ ਕਰਦੇ ਰਹੀਦਾ ਜੀ।
ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਆ। ਪਰਿਵਾਰਕ ਮੈਂਬਰ ਜਿਹੜੇ ਨੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਵਿੱਚੋਂ ਵਿਰਲਾਪ ਜਿਹੜੀ ਮਾਤਾ ਇੱਕ ਕਰਦੀ ਹੋਈ ਤੁਹਾਨੂੰ ਉਹ ਵੀ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲਾਈਵ ਦਿਖਾ ਰਹੇ ਹੈਗੇ ਆ। ਦੇਖ ਸਕਦੇ ਹੋ ਤੁਸੀਂ ਹਾਲਾਤ ਕੀ ਬਣ ਗਿਆ। ਘਰੋਂ ਕਿਸ ਖੁਸ਼ੀ ਦੇ ਨਾਲ ਵਿਆਹ ਦੇ ਕਾਰਡ ਵੰਡਣ ਦੇ ਲਈ ਪਰਿਵਾਰ ਘਰ ਦੇ ਵਿੱਚੋਂ ਨਿਕਲਦਾ ਹੈ, ਵਿਆਹ ਦੇ ਕਾਰਡ ਦੇਣ ਲਈ ਨਿਕਲਦਾ ਹੈ। ਅੱਗੇ ਇਹ ਟਰਾਲੀ ਜਿਹੜੀ ਹੈ ਇੱਥੇ ਖਰਾਬ ਹੋਈ ਖੜੀ ਸੀ, ਟਰੈਕਟਰ ਟਰਾਲੀ, ਆ ਜੈਕ ਵਗੈਰਾ ਹਾਲੇ ਇਹਦਾ ਇੱਥੇ ਪਿਆ ਹੈ। ਕੋਈ ਸਮਾਨ ਟਰਾਲੀ ਦਾ ਖਰਾਬ ਹੁੰਦਾ ਹੈ, ਜਿਸ ਕਰਕੇ ਟਰਾਲੀ ਚੱਲ ਕੇ ਤੇ ਟਰਾਲੀ ਖੜੀ ਹੁੰਦੀ ਹੈ। ਨੌਜਵਾਨ ਮੋਟਰਸਾਈਕਲ ਤੇ ਆਉਂਦਾ, ਪਿੱਛੋਂ ਆ ਕੇ ਹੀ ਟਰਾਲੀ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਦੇ ਕਰਕੇ ਮੌਕੇ ਦੇ ਨੌਜਵਾਨ ਦੀ ਮੌਤ ਹੋ ਗਈ ਤੇ ਉਹਦੀ ਮਾਤਾ ਦੀ ਵੀ ਮੌਤ ਹੋ ਗਈ। ਲੱਖਾ ਸਿੰਘ ਵਾਲਾ ਪਿੰਡ ਦੇ ਦੱਸੇ ਜਾ ਰਹੇ ਆ, ਮਮਦੋਟ ਦੇ ਲਾਗੇ ਪਿੰਡ ਜਿਹੜਾ, ਉਸ ਪਿੰਡ ਦੇ ਹੁਣੇ ਹੀ ਪਰਿਵਾਰਕ ਮੈਂਬਰ ਜਿਹੜੇ ਆ ਉਹ ਪਹੁੰਚੇ ਆ। ਵਰਲਾਪ ਕਰਦੀਆਂ ਹੋਈਆਂ ਮਾਤਾ ਭੈਣਾਂ ਇੱਥੇ ਦਿਖਾਈ ਦੇ ਰਹੀਆਂ ਹੈਗੀਆਂ ਨੇ। ਹਾਲਾਤ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਫਾਜਿਲਕਾ ਰੋਡ ਤੇ ਹੁਣੇ ਹੀ ਇਹ ਜਿਹੜਾ ਐਕਸੀਡੈਂਟ ਵਾਪਰਿਆ।
ਜਿੱਦੀਆਂ ਤਾਜ਼ਾ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੰਨੀ ਮੰਦਭਾਗੀ ਖਬਰ ਹੈ ਅ, ਕਿ ਪਰਿਵਾਰ ਦੇ ਵਿੱਚ ਮਾਰਚ ਮਹੀਨੇ ਦਾ ਵਿਆਹ ਰੱਖਿਆ ਹੋਇਆ ਸੀ। ਛੋਟਾ ਜਿਸ ਮੁੰਡੇ ਦਾ ਵਿਆਹ ਸੀ, ਉਸ ਦਾ ਛੋਟਾ ਭਰਾ ਜਿਹੜਾ ਹੈ ਆਪਦੀ ਮਾਤਾ ਨੂੰ ਲੈ ਕੇ ਵਿਆਹ ਦੇ ਸ਼ਗਨ ਦੇ ਕਾਰਡ ਵੰਡਣ ਦੇ ਲਈ, ਰਿਸ਼ਤੇਦਾਰੀ ਦੇ ਵਿੱਚ ਕਾਰਡ ਦੇਣ ਦੇ ਲਈ ਜਾ ਰਿਹਾ ਸੀ ਤੇ ਇਸ ਜਗ੍ਹਾ ਤੇ ਆ ਕੇ ਹਾਦਸਾ ਵਾਪਰ ਜਾਂਦਾ ਹੈ। ਜਿਸ ਪਰਿਵਾਰ ਦੇ ਵਿੱਚ ਖੁਸ਼ੀਆਂ ਸੀ, ਮਾਰਚ ਮਹੀਨਾ ਉਸ ਪਰਿਵਾਰ ਲਈ ਖੁਸ਼ੀਆਂ ਲੈ ਕੇ ਆਉਣਾ ਸੀ, ਅੱਜ ਉਸ ਪਰਿਵਾਰ ਦੇ ਵਿੱਚ ਇੱਕ ਮਾਤਮ ਛਾ ਗਿਆ। ਉਸ ਪਰਿਵਾਰ ਦਾ ਨੌਜਵਾਨ, ਉਸ ਪਰਿਵਾਰ ਦੀ ਮਾਤਾ, ਜਿਸ ਮੁੰਡੇ ਦਾ ਵਿਆਹ ਹੈ ਉਸ ਦੀ ਮਾਤਾ ਤੇ ਉਸ ਦਾ ਭਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਇਸ ਘਾਤਕ ਐਕਸੀਡੈਂਟ ਦੇ ਦੌਰਾਨ ਪਰਿਵਾਰ ਦੇ ਜਿਹੜੇ ਰੋ ਰੋ ਕੇ ਬੁਰੇ ਹਾਲ ਨੇ। ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚਣੇ ਸ਼ੁਰੂ ਕਰ। ਇੱਕ ਲਾਸ਼ ਜਿਹੜੀ ਹੈ ਮਾਤਾ ਦੀ, ਉਹਨੂੰ ਜ਼ਰੂਰ ਐਂਬੂਲੈਂਸ ਲੈ ਕੇ ਚਲੀ ਗਈ, ਪਰ ਮੌਕੇ ਦੇ ਹਾਲਾਤ ਜਿਹੜੇ ਅਜੇ ਵੀ ਲਾਸ਼ ਜਿਹੜੀ ਹੈ, ਨੌਜਵਾਨ ਦੀ ਲਾਸ਼ ਇੱਥੇ ਪਈ ਹੈਗੀ ਆ, ਜਿਸ ਕਰਕੇ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਲਗਾਤਾਰ ਜਿਹੜੀ ਅਪੀਲ ਹੈ ਅ, ਉਹ ਉਹ ਕੀਤੀ ਜਾਂਦੀ ਹੈਗੀ ਵੀ ਰੋਡ ਤੇ ਆਰਾਮ ਨਾਲ ਚਲਾਇਆ ਜਾਵੇ। ਐਸਐਸਐਫ ਦੀ ਟੀਮ ਜਿਹੜੀ ਹੈ, ਟ੍ਰੈਫਿਕ ਕਾਫੀ ਲੱਗ ਗਿਆ ਸੀ, ਅ, ਟੀਮ ਜਿਹੜੀ ਹੈ।
ਉਹ ਗਿਆ ਚਲਾ ਨਾ, ਹੁਣ ਆਪਾਂ ਨੂੰ ਪਤਾ ਹੀ ਨਹੀਂ ਉਹ
ਅ, ਬਾਈ, ਤੁਸੀਂ ਉਦੋਂ ਮੌਕੇ ਤੇ ਸੀ, ਕੀ ਸੀ ਹਾਲਾਤ ਸਾਰਾ, ਕਿੱਦਾਂ ਸੀ?
ਟਰੈਕਟਰ ਵਾਲਾ। ਜਦੋਂ ਅਸੀਂ ਆਏ ਸੀ ਉਦੋਂ ਚਾਰ ਕੁ ਜਣੇ ਸਾਡੇ ਆਉਣ ਤੋਂ ਪਹਿਲਾਂ ਸੀ, ਕੋਈ ਇੱਥੇ ਹੋਰ ਨਹੀਂ ਸੀ ਹੈਗਾ।
ਜੀ।
ਜਦੋਂ ਅਸੀਂ ਆਣ ਕੇ ਵੇਖਿਆ ਨਾ, ਉਦੋਂ ਵੀ ਇਹਦਾ ਫੋਨ ਚੱਲਦਾ ਹੀ ਪਿਆ ਸੀ।
ਅੱਛਾ।
ਉਹ ਮੈਡਮ ਜੀ ਨੇ ਫੋਨ ਪਹਿਲਾਂ ਚੱਕਿਆ ਸੀ, ਇਹ ਮੁਲਾਜ਼ਮ ਪਹਿਲਾਂ ਪਹੁੰਚ ਗਏ ਸੀ ਤੇ ਫੋਨ ਇਹਦਾ ਇੰਸਟਾਗ੍ਰਾਮ ਚੱਲ ਰਿਹਾ ਸੀ, ਇੰਸਟਾਗ੍ਰਾਮ ਚੱਲ ਰਿਹਾ ਸੀ, ਜਿਹਦੇ ਵਿੱਚ ਇਹਨੇ ਅੱਗੇ ਵੇਖਿਆ ਹੀ ਨਹੀਂ ਕਿ ਮੇਰੇ ਖੜਾ ਕੀ ਆ।
ਹੂੰ ਹੂੰ ਹੂੰ
ਇਹਦੇ ਵਿੱਚ ਇਹਨੇ ਵੇਖਿਆ ਹੀ ਨਹੀਂ ਵੀ ਕੀ ਖੜਾ, ਇਹ ਆਣ ਕੇ ਮਾਂ ਪੁੱਤ ਵਿੱਚ ਟਕਰਾ ਗਏ ਨੇ।
ਅੱਛਾ, ਮੁੰਡੇ ਦੀ ਪਹਿਲਾਂ ਡੈਥ ਹੋ ਗਈ, ਮਾਤਾ ਦੀ ਬਾਅਦ ਚ ਹੋਈ ਕਿਦਾਂ?
ਦੋਨਾਂ ਦੀ ਬਰਾਬਰੀ ਹੋ ਗਈ ਸੀ।
ਬਰਾਬਰ ਹੀ ਹੋ ਗਈ, ਵੱਜਦਿਆਂ ਸਾਰੀ ਹੋ ਗਈ।
ਹਾਂ ਵੱਜ, ਹਾਂ ਵੱਜ, ਬਲੱਡ ਬਹੁਤ ਵਹਿ ਗਿਆ ਸੀ ਦੋਨਾਂ।
ਦੋਨਾਂ ਦੇ ਵਗਿਆ ਬਲੱਡ, ਆਪਾਂ ਇੱਕ ਦੇਖਿਆ ਮੈਂ ਤਾਂ।
ਹਾਂ ਨਹੀਂ ਨਹੀਂ, ਪਰਲੀ ਉਹਦੀ ਮੰਮੀ ਦਾ ਵੀ ਤੇ ਉਹਦਾ ਵੀ ਬਹੁਤ ਬਲੱਡ, ਹਾਂ ਦੋਨਾਂ।
ਅੱਛਾ, ਦੋਨਾਂ। ਬਿਲਕੁਲ ਜੀ, ਬਾਈ ਹੋਰੀ ਮੌਕੇ ਤੇ ਪਹੁੰਚ ਜਾਂਦੇ ਆ। ਕਹਿੰਦਾ ਚਾਰ ਕੁ ਲੋਕ ਪਹਿਲਾਂ ਜ਼ਰੂਰ ਹੈਗੇ ਸੀ, ਅਹ ਆਪਾਂ ਇਹ ਕਹਿ ਸਕਦੇ ਆ ਮੌਕੇ ਤੇ ਜਦ ਜਾ ਕੇ ਦੇਖਦੇ ਆ, ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਜਾਂਦੀ ਆ ਤੇ ਪਰ ਹਾਲਾਤ ਅਹ ਇਹ ਹੋ ਜਾਂਦੇ ਆ, ਪਰਿਵਾਰ ਦਾ ਹਾਲਾਤ ਕੀ ਹੋ ਜਾਂਦੇ ਆ। ਐਸਐਸਐਫ ਦੀ ਟੀਮ ਹੁਣ ਵੀ ਖੜੀ ਹੈ, ਮੁੰਡੇ ਦੀ ਲਾਸ਼ ਵੀ ਹਾਲੇ ਅਹ ਇੱਥੇ ਪਈ ਹੈ। ਮਾਤਾ ਦੀ ਲਾਸ਼ ਨੂੰ ਜ਼ਰੂਰ ਜਿਹੜੇ ਆ ਇੱਕ ਐਂਬੂਲੈਂਸ ਤੇ ਲੈ ਕੇ ਚਲੇ ਗਏ। ਰੋਡ ਜਿਹੜਾ ਹੈ ਉਹ ਜਾਮ ਹੋ ਨਾ ਹੋਵੇ, ਐਸਐਸ ਦੀ ਟੀਮ ਆਪਦਾ ਜਿਹੜਾ ਰੋਲ ਅਦਾ ਕਰਦੀ ਉਹ ਵੀ ਦਿਖਾਈ ਦੇ ਰਹੀ ਹੈ। ਅ, ਮੈਡਮ ਇੱਥੇ ਮੌਜੂਦ ਹੈਗੇ ਆ। ਜਿੱਦਣ ਬਾਰਾਂ ਅ, ਪਰਿਵਾਰਾਂ ਦੀ ਡੈਥ ਹੋਈ ਸੀ ਤੇ ਇਸੇ ਐਸਐਸ ਟੀਮ ਦੇ ਇਹਨਾਂ ਲੜਕੀਆਂ ਵੱਲੋਂ ਹੀ ਉੱਥੇ ਫਸਟ ਏਡ ਦਾ ਕੰਮ ਕੀਤਾ ਗਿਆ ਸੀ। ਸਲਾਹਨਾ ਜਿਹੜੀ ਇਹਨਾਂ ਦੀ ਜ਼ਰੂਰ ਕਿਤੇ ਨਾ ਕਿਤੇ ਅ, ਅਸੀਂ ਕੀਤੀ ਸੀ। ਐਸਐਸਪੀ ਮੈਡਮ ਉਦੋਂ ਸੋਮਿਆ ਮਿਸ਼ਰਾ ਜੀ ਹੈਗੇ ਸੀ। ਗੱਲਬਾਤ ਫਿਰ ਕਰ ਲੈਂਦੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਫਿਰ ਦਿਖਾ ਰਹੇ ਹੈਗੇ ਆ। ਲਾਈਵ ਅਪਡੇਟ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕੀਤੀ ਜਾ ਰਹੀ ਹੈ। ਹੁਣ ਪਰਿਵਾਰਕ ਮੈਂਬਰ ਪਹੁੰਚੇ ਆ, ਵਰਲਾਪ ਕਰਦੇ ਪਰਿਵਾਰਕ ਮੈਂਬਰ ਅ, ਦਿਖਾਈ ਦੇ ਰਹੇ ਹੈਗੇ ਆ। ਪੁਲਿਸ ਆਪਦਾ ਕੰਮ ਜਿਹੜਾ ਐਸਐਸਪੀ ਦੀ ਟੀਮ ਉਹ ਜ਼ਰੂਰ ਕਰ ਰਹੀ ਹੈਗੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਲਾਈਵ ਦਿਖਾਈਆਂ ਜਾ ਰਹੀਆਂ ਹੈਗੀਆਂ, ਦੇਖਦੇ ਰਹੋ GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਹੈ ਇਦਾਂ ਦੀ ਮੰਦਭਾਗੀਆਂ ਖਬਰਾਂ ਨਾ ਦਿਖਾਈਆਂ ਜਾਣ, ਪਰ ਕਰੀਏ ਤਾਂ ਕਰੀਏ ਕੀ, ਕਿਉਂਕਿ ਹਰ ਰੋਜ਼ ਜਿਹੜੇ ਹਾਦਸੇ ਆ ਇਸ ਰੋਡ ਤੇ ਜਿਹੜੇ ਆ ਉਹ ਵਾਪਰ ਰਹੇ ਹੈਗੇ ਆ। ਹਰ ਰੋਜ਼ ਦੋ, ਚਾਰ, ਇੱਕ, ਦੋ ਮੌਤਾਂ ਰੋਜ਼ ਐਕਸੀਡੈਂਟ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਹਾਦਸਾ ਰੋਜ਼ ਵਾਪਰਦਾ ਰਹਿੰਦਾ ਹੈਗਾ। ਅੱਜ ਤੁਸੀਂ ਦੇਖੋ ਭੈਣਾਂ ਤੱਕ ਪਹੁੰਚ ਗਈਆਂ ਹੁਣ ਵਰਲਾਪ ਕਰਨ ਲਈ, ਪਰਿਵਾਰਕ ਮੈਂਬਰ ਵਰਲਾਪ ਕਰਦੇ ਜ਼ਰੂਰ ਦਿਖਾਈ ਦੇ ਰਹੇ ਆ।
ਹਾਲਾਤ ਜਿਹੜੇ ਆ, ਫਿਰੋਜ਼ਪੁਰ ਫਾਜਿਲਕਾ ਰੋਡ ਪਿੰਡ ਲਾਲਚੀਆਂ ਦੇ ਲਾਗੇ ਜਿਹੜਾ ਐਕਸੀਡੈਂਟ ਹੁਣੇ ਹੀ ਵਾਪਰਿਆ, ਉਸ ਐਕਸੀਡੈਂਟ ਦੇ ਵਿੱਚ ਦੋ ਜਣਿਆਂ ਦੀ ਜਿਹੜੀ ਹੈ ਮੌਤ ਹੋ ਜਾਂਦੀ, ਮਾਂ ਪੁੱਤ ਦੀ ਮੌਤ ਹੋ ਜਾਂਦੀ। ਵੱਡੇ ਭਰਾ ਦਾ ਵਿਆਹ ਰੱਖਿਆ ਹੋਇਆ ਸੀ, ਉਸ ਵਿਆਹ ਤੋਂ ਦੇ ਲਈ ਕਾਰਡ, ਸ਼ਗਨਾਂ ਦੇ ਕਾਰਡ ਲੈ ਕੇ ਵੰਡਣ ਲਈ ਜਾ ਰਹੇ ਸੀ। ਇਸ ਜਗ੍ਹਾ ਤੇ ਆ ਕੇ ਟਰੈਕਟਰ ਟਰਾਲੀ ਦੇ ਵਿੱਚ ਟਰਾਲੀ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਮੋਟਰਸਾਈਕਲ ਦਾ ਟਰਾਲੀ ਦੇ ਨਾਲ ਹਾਦਸਾ ਵਾਪਰ ਜਾਂਦਾ ਹੈਗਾ, ਜਿਸ ਕਰਕੇ ਇਹ ਘਟਨਾ ਵਾਪਰ ਜਾਂਦੀ ਹੈ। ਮੌਕੇ ਤੇ ਐਸਐਸਐਫ ਦੀ ਟੀਮ ਪਹੁੰਚਦੀ ਹੈਗੀ ਹੈ, ਮੈਡਮ ਇੱਥੇ ਪਹੁੰਚਦੇ ਹੈਗੇ ਆ, ਪੂਰੀ ਇਹਨਾਂ ਦੀ ਟੀਮ ਪਹੁੰਚਦੀ ਹੈ। ਹੁਣ ਜਿਵੇਂ ਹੀ ਜਿਵੇਂ ਹੀ ਵੀਡੀਓ ਚੱਲ ਰਹੀ ਹੈ, ਖਬਰ ਜਾ ਰਹੀ ਹੈਗੀ ਆ, ਪਰਿਵਾਰਕ ਮੈਂਬਰ ਤੁਸੀਂ ਦੇਖ ਸਕਦੇ ਹੋ ਵਰਲਾਵ ਕਰਦੇ ਹੋਏ ਪਰਿਵਾਰਕ ਮੈਂਬਰ ਹੁਣ ਇੱਥੇ ਪਹੁੰਚਣੇ ਸ਼ੁਰੂ ਹੋ ਗਏ। ਖਬਰ ਚੱਲਣ ਤੋਂ ਬਾਅਦ, ਸੁਨੇਹਾ ਲੱਗਣ ਤੋਂ ਬਾਅਦ ਹਾਲਾਤ ਤੁਸੀਂ ਦੇਖੋ ਵੀ ਕੀ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਹਾਲਾਤ ਜਿਹੜੇ ਆ ਉਹ ਕੀ ਬਣ ਗਏ। ਪਰਿਵਾਰਕ ਮੈਂਬਰ ਹੁਣ ਜ਼ਰੂਰ ਇੱਥੇ ਵਰਲਾਵ ਕਰਨ ਲਈ ਪਹੁੰਚ ਰਹੇ ਆ, ਪਰ ਇੰਨੀ ਮੰਦਭਾਗੀ ਖਬਰ ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। GURUHARSAHAI ਹਲਕੇ ਦੇ ਵਿੱਚ ਇੱਕ ਵਾਰ ਫਿਰ ਇਸ ਸੜਕੀ ਹਾਦਸੇ ਦੇ ਵਿੱਚ ਦੋ ਜਣਿਆਂ ਦੀ ਮੌਤ ਜਿਹੜੀ ਆ ਉਹ ਹੋ ਗਈ ਹੈ, ਮਾਂ ਪੁੱਤ ਦੀ ਮੌਤ ਹੋ ਗਈ ਹੈ। ਹੁਣ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਆ, ਆਹ ਦੇਖ ਸਕਦੇ ਹੋ ਰੋਂਦੇ ਹੋਏ, ਵਰਲਾਵ ਕਰਦੇ ਹੋਏ ਪਰਿਵਾਰਕ ਮੈਂਬਰ ਰੋ ਰਹੇ ਹੈਗੇ ਆ। ਨੌਜਵਾਨ ਤੇ ਵੱਡੇ ਭਰਾ ਦਾ ਵਿਆਹ ਸੀ ਤੇ ਛੋਟਾ ਭਰਾ ਜਿਹੜਾ ਹੈ ਕਾਰਡ ਵੰਡਣ ਲਈ ਜਾ ਰਿਹਾ ਸੀ, ਉਸ ਦੀ ਮਾਤਾ ਵੀ ਨਾਲ ਜਾ ਰਹੀ ਸੀ, ਪਰ ਹਾਦਸਾ ਜਿਹੜਾ ਇਹ ਵਾਪਰ ਜਾਂਦਾ ਹੈ। ਤਸਵੀਰਾਂ ਜਿਹੜੀਆਂ ਇਹ ਵਾਪਰ ਜਾਂਦੀਆਂ। ਰਿਸ਼ਤੇਦਾਰ ਸੀ ਆਪਣੇ? ਅੱਛਾ, ਹਾਦਸਾ ਇਹ ਵਾਪਰ ਜਾਂਦਾ ਹੈ। ਹੁਣ ਪਰਿਵਾਰਕ ਮੈਂਬਰ ਜ਼ਰੂਰ ਜਿਹੜੇ ਆ ਉਹ ਇੱਥੇ ਪਹੁੰਚੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਫਿਰੋਜ਼ਪੁਰ ਫਾਜਿਲਕਾ ਰੋਡ ਤੇ ਇੱਕ ਮੰਦਭਾਗੀ ਖਬਰ ਜਿਹੜੀ ਆ ਉਹ ਵਾਪਰੀ ਹੈ। ਹੁਣੇ ਕੁਝ ਮਿੰਟ ਪਹਿਲੇ ਇੱਕ ਐਕਸੀਡੈਂਟ ਹੁੰਦਾ ਹੈ, ਜਦੋਂ ਜੀ ਅਸੀਂ ਲਾਈਵ ਆ ਕੇ ਹੁੰਦੇ ਹੈਗੇ ਆ, ਐਸਐਸਐਫ ਦੀ ਟੀਮ ਪਹੁੰਚਦੀ ਹੈ। ਅੱਜ ਮੋਬਾਈਲ ਮੋਬਾਈਲ ਜਿਹੜਾ ਹੈ ਇਸ ਨੌਜਵਾਨ ਦਾ, ਇਸ ਨੌਜਵਾਨ ਦੀ ਮਾਤਾ ਦਾ ਮੋਬਾਈਲ ਹੀ ਕਾਰਨ ਬਣਿਆ। ਇਹ ਮੋਬਾਈਲ ਹੀ ਕਾਰਨ ਰਿਹਾ ਅੱਜ ਦੇ ਐਕਸੀਡੈਂਟ ਦਾ, ਕਿਉਂਕਿ ਮੋਬਾਈਲ ਦੇ ਹੈੱਡਫੋਨ ਲੱਗੇ ਹੋਣ ਕਰਕੇ ਮੈਡਮ ਖੜੇ ਆ ਜਿਨ੍ਹਾਂ ਨੇ ਐਸਐਸਐਫ ਜਦੋਂ ਟੀਮ ਪਹੁੰਚਦੀ ਆ, ਮੋਬਾਈਲ ਜਿਹੜਾ ਕਹਿੰਦੇ ਹਾਲੇ ਵੀ ਚੱਲ ਰਿਹਾ ਸੀ। ਉਸ ਤੋਂ ਬਾਅਦ ਘਰ ਨੂੰ ਜਾਣਕਾਰੀ ਦਿੱਤੀ। ਹੁਣ ਪਰਿਵਾਰਕ ਮੈਂਬਰ ਜ਼ਰੂਰ ਇੱਥੇ ਪਹੁੰਚੇ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਬਣ ਗਿਆ। ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਖੁਸ਼ੀਆਂ ਗਮੀ ਦੇ ਵਿੱਚ ਬਦਲ ਗਈਆਂ। ਮਾਰਚ ਮਹੀਨੇ ਦਾ ਵਿਆਹ ਸੀ ਤੇ ਹਾਲਾਤ ਇਹ ਬਣ ਗਏ। ਮੈਡਮ ਇੱਥੇ ਮੌਜੂਦ ਹੈ। ਮੈਡਮ, ਜਿੱਦੋਂ ਤੁਸੀਂ ਆਏ ਸੀ, ਜਿੱਦਾਂ ਤੁਸੀਂ ਪਹੁੰਚੇ ਹੈਗੇ ਸੀ, ਕਿੰਨੇ ਸਮੇਂ ਬਾਅਦ ਤੁਹਾਨੂੰ ਜਾਣਕਾਰੀ ਲੱਗ ਗਈ ਤੁਹਾਡੀ ਗੱਡੀ ਖੜੀ ਸੀ ਇੱਥੇ?
ਹਾਂਜੀ ਸਰ, ਅਸੀਂ ਬਿਲਕੁਲ ਨਜ਼ਦੀਕ ਹੀ ਸੀਗੇ। ਸਾਨੂੰ ਕਾਲ ਕਰੀ ਇੱਥੇ ਸਥਾਨਕ ਲੋਕਾਂ ਨੇ, ਕਿਉਂਕਿ ਇਸ ਨੰਬਰ ਦਿੱਤਾ ਸੀ, ਉਸੇ ਨੰਬਰ ਤੇ ਸਾਨੂੰ ਕਾਲ ਆਈ। ਅਸੀਂ ਪੰਜ ਮਿੰਟ, ਸਾਨੂੰ ਪੰਜ ਵੀ ਨਹੀਂ ਲੱਗੇ ਹੋਣੇ, ਦੋ ਮਿੰਟ ਲੱਗੇ ਸਾਨੂੰ ਇੱਥੇ ਪਹੁੰਚਣ ਲੱਗੇ। ਜਦੋਂ ਅਸੀਂ ਇੱਥੇ ਆਏ ਤਾਂ ਅਸੀਂ ਉਹਨਾਂ ਦੇ ਪਰਸ ਵਗੈਰਾ ਬੈਗ ਦੇਖੇ, ਅਸੀਂ ਫੋਨ ਦੇਖਿਆ, ਹੈੱਡਫੋਨਸ ਦੇਖੇ, ਮਤਲਬ ਡੈਡ ਦੋਨੋਂ ਅਸੀਂ ਵੀ ਚੈੱਕ ਕੀਤਾ ਕਿ ਇਹਨਾਂ ਦੇ ਹਾਲਾਤ ਕੀ ਨੇ, ਡੈੱਡ ਸੀਗੇ। ਸਥਾਨਕ, ਹਾਂਜੀ ਹਾਂਜੀ, ਤੇ ਸਾਨੂੰ ਸਥਾਨਕ ਲੋਕਾਂ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਦੋਨੇ ਡੈਡ ਸੀ ਤੁਹਾਡੇ ਆਂਦੋ, ਯਾਨੀ ਕਿ ਵੱਜਦਿਆਂ ਸਾਰ ਡੈਡ ਸੀ। ਹੂੰ ਹੂੰ
ਫਿਰ ਜਦੋਂ ਅਸੀਂ ਚੈਕਿੰਗ ਕੀਤੀ, ਉਹਨਾਂ ਦੀ ਪੂਰਾ ਤਲਾਸ਼ੀ ਲਈ ਤਾਂ ਸਾਨੂੰ ਫੋਨ ਮਿਲਿਆ, ਹੈੱਡਫੋਨਸ ਮਿਲੇ, ਪਰਸ ਮਿਲਿਆ। ਸਾਨੂੰ ਉਹਨਾਂ ਦੇ ਘਰ ਦਾ ਪਤਾ ਮਿਲਿਆ, ਅਸੀਂ ਘਰ ਵਾਲਿਆਂ ਨੂੰ ਫੋਨ ਕੀਤਾ, ਐਂਬੂਲੈਂਸ ਨੂੰ ਵੀ ਅਸੀਂ ਕਾਲ ਕਰੀ। ਤਾਂ ਅਸੀਂ ਜਦੋਂ ਫੋਨ ਦੇਖਿਆ ਤਾਂ ਜੋ ਸੋਸ਼ਲ ਮੀਡੀਆ ਜੋ ਸੀ ਚੱਲ ਰਿਹਾ ਸੀ, ਉਹ ਦੇਖਦੇ ਹੋਏ ਹੀ ਉਹ ਵਿੱਚ ਵੱਜ ਗਿਆ। ਬਾਅਦ ਵਿੱਚ ਸਾਨੂੰ ਇਹ ਗੱਲ ਪਤਾ ਲੱਗੀ ਕਿ ਟਰੈਕਟਰ ਤਾਂ ਇੱਥੇ ਖੜਿਆ ਸੀ, ਇਹ ਖੁਦ ਆ ਕੇ ਵਿੱਚ ਟਰੈਕਟਰ ਦੇ ਵਿੱਚ ਵੱਜਿਆ। ਹਾਂਜੀ ਹਾਂਜੀ ਹਾਂਜੀ
ਹੂੰ ਪਿੱਛੋਂ ਆ ਗਿਆ। ਇਹ ਆ ਇਧਰ ਹੀ ਰਹੇ ਸੀ ਫਿਰੋਜ਼ਪੁਰ ਵਾਲੇ ਪਾਸਿਓਂ
ਹਾਂਜੀ ਹਾਂਜੀ ਜਲਾਲਾਬਾਦ ਜਾ ਰਹੇ ਸੀ। ਉਹਨਾਂ ਦੇ ਘਰਦਿਆਂ ਨੇ ਸਾਨੂੰ ਦੱਸਿਆ ਕਿ ਜਲਾਲਾਬਾਦ ਜਾ ਰਹੇ ਸੀ ਤਾਂ ਉਹ ਹਾਂਜੀ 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 ਉਹਨਾਂ ਦੇ ਬ੍ਰਦਰ ਦੀ ਮੈਰਿਜ ਸੀਗੀ ਜੋ।
ਸ਼ਗਨ ਦੇ ਕਾਰਡ ਲੈ ਕੇ। ਇਹ ਛੋਟਾ ਸੀ ਦੱਸ ਰਹੇ।
ਹਾਂਜੀ, ਇਹ ਛੋਟਾ ਸੀ, ਉਹਦੇ ਬ੍ਰਦਰ ਦੀ ਮੈਰਿਜ ਸੀਗੀ। ਹਾਂਜੀ ਸਰ, ਸਾਨੂੰ ਕਾਲ ਗਈ ਸੀ ਇੱਥੋਂ, ਸਥਾਨਕ ਲੋਕਾਂ ਦੁਆਰਾ ਸਾਨੂੰ ਕਾਲ ਕੀਤੀ ਗਈ ਸੀ।
ਮੈਡਮ, ਤੁਹਾਨੂੰ ਕਿਵੇਂ ਪਤਾ ਲੱਗਿਆ ਐਕਸੀਡੈਂਟ ਹੋਇਆ ਜੀ?
ਹਾਂਜੀ, ਤਾਂ ਕਾਲ ਨੰਬਰ।
ਬਿਲਕੁਲ ਜੀ, ਜਾਣਕਾਰੀ ਜਿਹੜੀ ਹੈ ਐਸਐਸਐਫ ਦੀ ਟੀਮ ਨੇ ਸਾਂਝੀ ਜਿਹੜੀ ਜਾਣਕਾਰੀ ਕੀਤੀ ਕਿ ਸਭ ਤੋਂ ਪਹਿਲਾਂ ਐਸਐਸਐਫ ਦੀ ਟੀਮ ਹੀ ਇੱਥੇ ਪਹੁੰਚਦੀ ਹੈ। ਜਦੋਂ ਇਹ ਮੈਡਮ, ਇਹਨਾਂ ਦੀ ਪੂਰੀ ਟੀਮ, ਪਿਆਰਾ ਸਿੰਘ ਹੋਰੀ ਇਹਨਾਂ ਦੇ ਇੰਚਾਰਜ ਨੇ, ਇੱਥੋਂ ਮੈਸੇਜ ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ ਇੱਕ ਕਿਲੋਮੀਟਰ ਪ੍ਰਗਟ ਸਾਹਿਬ ਹੈ, ਗੁਰਦੁਆਰਾ ਸ਼੍ਰੀ ਪ੍ਰਗਟ ਸਾਹਿਬ। ਪ੍ਰਗਟ ਸਾਹਿਬ ਹੀ ਐਸਐਸਐਫ ਦੀ ਟੀਮ ਦੀ ਗੱਡੀ ਖੜੀ ਹੈ, ਉੱਥੇ ਖੜੀ ਹੁੰਦੀ ਹੈ। ਇਹਨਾਂ ਨੂੰ ਫੋਨ ਜਾਂਦਾ ਕਿਸੇ ਵਿਅਕਤੀ ਦਾ ਵੀ ਇੱਥੇ ਆ ਘਟਨਾ ਵਾਪਰ ਗਈ ਤੇ ਇਹ ਕੁਝ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਂਦੇ। ਸਭ ਤੋਂ ਪਹਿਲਾਂ ਪ੍ਰਤੱਖਦਰਸ਼ੀ ਜੇ ਆਪਾਂ ਕਹਿ ਸਕਦੇ ਹਾਂ ਤਾਂ ਇਹ ਟੀਮ ਹੈ ਐਸਐਸਐਫ ਦੀ, ਜਿਹੜੀ ਪ੍ਰਤੱਖਦਰਸ਼ੀ ਟੀਮ ਹੈ, ਜਦੋਂ ਇੱਥੇ ਪਹੁੰਚਦੀ ਹੈ, ਇਹਨਾਂ ਦੇ ਪਹੁੰਚਦੇ ਸਾਰੇ ਦੇਖਦੇ ਆ ਮੋਬਾਈਲ ਚੱਲ ਰਿਹਾ ਹੈ, ਟਰਾਲੀ ਦੇ ਵਿੱਚ ਮੋਟਰਸਾਈਕਲ ਵੱਜਦਾ। ਦੋਨੋਂ ਇਹਨਾਂ ਦੇ ਦੱਸਣ ਦੇ ਮੁਤਾਬਕ ਦੋਨੋਂ ਜਿਹੜੇ ਆ ਮਾਂ ਪੁੱਤ ਉਸ ਸਮੇਂ ਹੀ ਡੈੱਡ ਹੋ ਜਾਂਦੇ ਆ। ਐਕਸੀਡੈਂਟ ਵੱਜਣ ਹੋਣ ਦੇ ਨਾਲ ਦੀ ਨਾਲ ਹੀ ਇਹ ਘਟਨਾ ਵਾਪਰ ਜਾਂਦੀ ਹੈ। ਐਕਸੀਡੈਂਟ ਹੁੰਦਿਆਂ ਸਾਰ ਹੀ ਦੋਨਾਂ ਮਾਂ ਪੁੱਤਰਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਹੜੇ ਹਾਲਾਤ ਹੁਣ ਬਣਿਆ, ਹੁਣ ਪਰਿਵਾਰਕ ਮੈਂਬਰ ਜ਼ਰੂਰ ਇੱਥੇ ਪਹੁੰਚ ਗਏ। ਪਰਿਵਾਰਕ ਮੈਂਬਰ ਰੋਂਦੇ ਕਰਲਾਉਂਦੇ ਜ਼ਰੂਰ ਦਿਖਾਈ ਦੇ ਰਹੇ ਆ, ਵਰਲਾਵ ਕਰਦੇ ਜ਼ਰੂਰ ਦਿਖਾਈ ਦੇ ਰਹੇ ਆ। ਕਿਉਂ ਦੁੱਖ ਕਿਉਂ ਗੱਲ ਦਾ ਹੋ ਰਿਹਾ? ਕਿਉਂਕਿ ਦੋਨੋਂ ਮਾਂ ਪੁੱਤਰ ਜਾਂਦੇ ਆ, ਡੈਥ ਹੋਈ ਹੈ, ਘਰ ਦੇ ਵਿੱਚ ਵਿਆਹ ਸੀ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਉਸ ਖੁਸ਼ੀ ਦਾ ਮਾਹੌਲ ਇੱਕ ਗਮੀ ਦੇ ਮਾਹੌਲ ਦੇ ਵਿੱਚ ਬਦਲ ਗਿਆ। ਕੁਝ ਦਿਨਾਂ ਬਾਅਦ ਇਸੇ ਨੌਜਵਾਨ ਦਾ ਵੱਡੇ ਭਰਾ ਦੀ ਮੈਰਿਜ ਸੀ। ਕਿਤੇ ਖੁਸ਼ੀ-ਖੁਸ਼ੀ ਭਰਾ ਨੇ ਭਰਾ ਦੇ ਵਿਆਹ ਦੇ ਬਰਾਤੇ ਚੜ੍ਹਨਾ ਸੀ, ਬਰਾਤ ਚੜ੍ਹ ਕੇ ਜਾਣਾ ਸੀ, ਨੱਚਣੇ ਸੀ, ਭੰਗੜੇ ਪਾਉਣੇ ਸੀ, ਪਰ ਹੁਣ ਘਰ ਦੇ ਵਿੱਚ ਮਾਤਮ ਛਾ ਗਿਆ, ਇਲਾਕੇ ਦੇ ਵਿੱਚ ਮਾਤਮ ਛਾ ਗਿਆ, ਕਿਉਂਕਿ ਪਰਿਵਾਰਿਕ ਮੈਂਬਰਾਂ ਦਾ ਹੁਣ ਇੱਥੇ ਜਦੋਂ ਪਹੁੰਚੇ, ਜਦੋਂ ਦੇਖਿਆ, ਰੋ ਰੋ ਕੇ ਬੁਰਾ ਹਾਲ ਹੈ। ਇਸ ਮੰਦਭਾਗੀ ਖਬਰ ਦੇ ਨਾਲ ਇਸ ਮੰਦਭਾਗੀ ਖਬਰ ਦੇ ਨਾਲ ਮਾਹੌਲ ਜਿਹੜਾ ਇੱਥੇ ਹੈਗਾ ਸਾਰਾ ਗਮਗੀਨ ਹੈ, ਕਿਉਂਕਿ ਜਦੋਂ ਹੀ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਰਿਹਾ ਕਿ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਵਿਆਹ ਰੱਖਿਆ ਹੋਇਆ ਸੀ, ਉਸ ਵਿਆਹ ਦੇ ਸ਼ਗਨ ਦੇ ਕਾਰਡ ਲੈ ਕੇ ਜਾ ਰਹੇ ਸੀ, ਉਸ ਵਿਆਹ ਦੇ ਕਾਰਡ ਲੈ ਕੇ ਜਾ ਰਹੇ ਸੀ, ਪਰ ਇਹ ਹਾਦਸਾ ਇਸ ਜਗ੍ਹਾ ਤੇ ਵਾਪਰ ਜਾਂਦਾ, ਲਾਲਚੀਆਂ ਦੇ ਲਾਗੇ ਹਾਦਸਾ ਵਾਪਰ ਜਾਂਦਾ, ਜਿਸ ਕਰਕੇ ਦੋ ਜਣਿਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮਾਂ ਪੁੱਤ ਇੱਥੇ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਟ੍ਰੈਫਿਕ ਕਾਫੀ ਲੱਗ ਜਾਂਦਾ ਸੀ, ਪਰ ਐਸਐਸਐਫ ਦੀ ਟੀਮ ਜਦ ਇੱਥੇ ਪਹੁੰਚਦੀ ਹੈ, ਹੁਣ ਜਦੋਂ ਦੇ ਅਸੀਂ ਲਾਈਵ ਹੈਗੇ ਆ ਉਸ ਤੋਂ ਬਾਅਦ ਹੁਣ ਹੀ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੈਗੇ ਆ। ਇੱਕ ਗੱਡੀ ਦੇ ਰਾਹੀਂ ਮਾਤਾ ਨੂੰ ਲਿਜਾਇਆ ਗਿਆ ਜਿਸ ਮਾਤਾ ਦੀ ਡੈਥ ਹੋਈ ਹੈ। ਨੌਜਵਾਨ ਦੀ ਲਾਸ਼ ਹਾਲੇ ਵੀ ਇੱਥੇ ਪਈ ਹੈ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਚਲੀ ਗਈ। ਪਰ GURUHARSAHAI ਫਿਰੋਜ਼ਪੁਰ ਦਾ ਜਿੰਨਾ ਏਰੀਆ ਹੈਗਾ, ਇਸ ਸੜਕ ਤੇ ਰੋਜ਼ਾਨਾ ਜਿਹੜੇ ਹਾਦਸੇ ਵਾਪਰ ਰਹੇ ਹੈਗੇ ਆ, ਰੋਜ਼ਾਨਾ ਦੀਆਂ ਜਿਹੜੀਆਂ ਘਟਨਾਵਾਂ ਇਹ ਹੋ ਰਹੀਆਂ ਹੈਗੀਆਂ ਨੇ। ਇਸ ਨਾਲ ਘਟਨਾਵਾਂ ਦੇ ਕਾਰਨ ਕਈ ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁੱਝਦੇ ਹੈਗੇ ਆ। ਬਾਰਾਂ ਚਿਰਾਗ ਪਹਿਲਾਂ ਬੁੱਝਦੇ ਆ ਜਦੋਂ ਇੱਕ ਵੱਡਾ ਹਾਦਸਾ ਪਿੰਡ ਮੋਹਣ ਕੇ ਹਥਾੜ ਦੇ ਲਾਗੇ ਹੁੰਦਾ। ਉਸ ਤੋਂ ਬਾਅਦ ਗੋਲੂਕਾ ਮੋੜ ਦੇ ਵਿੱਚ ਇੱਕ ਹਾਦਸਾ ਹੁੰਦਾ, ਪਿੰਡੀ ਦੇ ਵਿੱਚ ਹਾਦਸਾ ਹੁੰਦਾ।
ਅ, ਕਿਤੇ ਨਾ ਕਿਤੇ ਰੋਜ਼ ਜਿਹੜਾ ਇਹ ਸੜਕ ਤੇ ਹਾਦਸੇ ਵਾਪਰ ਰਿਹਾ ਹੈ। ਖੜੀ ਟਰੈਕਟਰ ਟਰਾਲੀ ਦੇ ਵਿੱਚ ਅੱਜ ਇਹ ਮੋਟਰਸਾਈਕਲ ਵੱਜਣ ਦੇ ਕਾਰਨ ਦੋ ਜਣਿਆਂ ਦੀ ਦੋ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੋ ਜਣੇ ਇਸ ਮੌਕੇ ਤੇ ਹੀ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਆ। ਹੁਣ ਇੱਕ ਵਾਰ ਤਸਵੀਰ ਮੈਂ ਉਧਰ ਫਿਰ ਦਿਖਾ ਦਿੰਦਾ ਹੈਗਾ, ਦੇਖ ਸਕਦੇ ਹੋ ਵਰਲਾਵ ਕਰਦੇ ਪਰਿਵਾਰਕ ਮੈਂਬਰ ਤੁਹਾਨੂੰ ਦਿਖਾਈ ਦੇ ਰਿਹਾ, ਅ, ਰੋਂਦੇ ਕਰਲਾਉਂਦੇ ਪਰਿਵਾਰਕ ਮੈਂਬਰ ਤੁਹਾਨੂੰ ਦਿਖਾਈ ਦੇ ਰਹੇ ਆ। ਹਾਲਾਤ ਜਿਹੜੇ ਆ ਉਹ ਕੀ ਬਣ ਗਏ, ਹਾਲਾਤ ਇਹ ਬਣ ਗਏ, ਇੱਕ ਹੱਸਦਾ ਵਸਦਾ ਪਰਿਵਾਰ ਅੱਜ ਉੱਜੜ ਗਿਆ। ਇੱਕ ਹੱਸਦਾ ਵਸਦਾ ਪਰਿਵਾਰ ਦੇ ਦੋ ਮੈਂਬਰ, ਕਿੱਥੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਦੋ ਮੈਂਬਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।